ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਖੜੇ ਆ ਪਿੰਡ ਸਭਰਾ, ਵੱਡੇ ਸਭਰਾ, ਮਾਝੇ ਦਾ ਪਿੰਡ ਆ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਮਿਲਕ ਫਾਰਮ ਤੇ ਪਹੁੰਚੇ ਆ ਦੋਸਤੋ। ਲਾਈਵ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ ਬੁਰਜ ਮਿਲਕ ਫਾਰਮ ਤੇ।
ਓਏ ਓਏ, ਇਹਨੂੰ ਚੁੱਪ ਕਰਾ ਦੀ, ਉਹਨੇ ਵਿੱਚ ਰੌਲਾ ਪਾਉਣਾ ਵੀਡੀਓ।
ਡਾਕਟਰ ਸਾਹਿਬ ਉਹਨਾਂ ਦੇ ਕੋਲ ਆਏ ਆ ਦੋਸਤੋ।
ਲੈ ਲੈ ਘਰੇ, ਅੰਦਰ ਛੱਡਿਆ, ਅੰਦਰ ਛੱਡਿਆ
ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, 2 ਸੂਈਆਂ, 2 ਗੱਭਣ। ਪਸ਼ੂ ਦੋਸਤੋ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ, ਕੋਈ 5-4 ਨਗ ਜਿਹੜੇ 5-7 ਨਗ ਆ, ਹਰ ਰੋਜ਼ ਤੁਹਾਨੂੰ ਨਵੇਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਸੋ ਪਿੱਛੇ ਵੀ ਆਪਾਂ ਕਾਫੀ ਵੀਡੀਓ ਦੋਸਤੋ ਅਪਲੋਡ ਕੀਤੀਆਂ ਨੇ ਇਸ ਘਰੋਂ, ਕਾਫੀ ਪਸ਼ੂ ਤੁਹਾਨੂੰ ਦਿਖਾਏ ਆ। ਵਹਿੜਾਂ ਵੱਡੀਆਂ ਹੁੰਦੀਆਂ ਨੇ, ਬਾਕੀ ਰੇਟ ਭਾਅ ਪੜਤਾ ਦੋਸਤੋ ਜਾਇਜ਼ ਤੇ ਜੈਨੂਅਨ। ਅੱਜ ਦੋ ਵਹਿੜਾਂ, ਜਿੱਦਾਂ ਕਿ ਦੋਸਤੋ ਮੈਂ ਜ਼ਿਕਰ ਕੀਤਾ, 2 ਸੂਈਆਂ 2 ਗੱਭਣ ਆ। ਸੋ ਪਸ਼ੂ ਚੰਗੇ ਆ ਦੋਸਤੋ, ਬਾਕੀ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਬਾਕੀ ਜੋ ਦੋਸਤੋ ਜਿੰਨੇ ਆਪਾਂ ਪਸ਼ੂ ਤੁਹਾਨੂੰ ਦਿਖਾਵਾਂਗੇ, ਜਿਹੜਾ ਕੋਈ ਵੀਰ ਗੱਭਣ ਪਸ਼ੂ ਲੈ ਕੇ ਜਾਂਦਾ, ਹਰ ਵਾਰ ਆਪਣੀ ਬੇਨਤੀ ਕਰਦੇ ਆ ਵੀ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ।
ਕਰਕੇ।
ਤੇ ਜਿਹੜਾ ਪਸ਼ੂ ਸੋਇਆ 2 ਡੰਗ ਚੋਕੇ ਚਾਹੇ 3 ਟਾਈਮ ਚੋਕੇ ਆਪਣੀ ਤਸੱਲੀ ਆ ਜ਼ਰੂਰ ਯਕੀਨੀ ਬਣਾਈ ਜਾਵੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਭਾਜੀ?
ਹਾਂਜੀ ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ।
ਠੀਕ ਠਾਕ ਹੈ ਜੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਕਿਵੇਂ ਚੱਲ ਰਿਹਾ ਪਸ਼ੂ ਵਪਾਰ ਦਾ ਕੰਮ?
ਵਪਾਰ ਦਾ ਸੰਧੂ ਸਾਹਿਬ ਆਪਣੀ ਇੱਕ ਵੀਡੀਓ ਮਿਸ ਹੋ ਗਈ, ਉਹ ਵੀ ਤੁਹਾਨੂੰ ਪਤਾ ਵਿਆਹ 'ਚ ਗਏ ਹਾਂ ਤੇ ਕੰਮ ਕਾਰ ਬਹੁਤ ਵਧੀਆ ਜੀ।
ਅੱਛਾ
ਲੋਕਾਂ ਫੋਨ ਬੜੇ ਲਾਏ ਮਗਰੋਂ ਤੇ ਫੋਨ ਚੁੱਕੇ ਨਹੀਂ ਗਏ ਵਿਆਹ ਦੇ ਵਿੱਚ, ਤੇ ਆਪਾਂ ਮਾਫੀ ਚਾਹੁੰਦੇ ਉਹਨਾਂ ਤੋਂ ਜਿਹੜੇ ਆਪਣਾ ਚੈਨਲ ਵੇਖਣ ਵਾਲੇ ਆ ਜੀ।
ਠੀਕ ਹੈ ਜੀ। ਉਹ ਅੱਛਾ, ਗੱਲ ਸੁਣ ਚ ਆਈ ਆ ਉਹਦੇ ਵੀ ਡੀਜੇ ਦੇ ਮੂਹਰੇ ਉਹ ਨੱਚਦਾ ਬੜਾ ਸੀ। ਹੈਂ?
ਨਹੀਂ ਨਹੀਂ ਸੰਧੂ ਸਾਹਿਬ, ਚਲੋ ਮਾਸੀ ਦੇ ਮੁੰਡੇ ਦਾ ਵਿਆਹ ਹੀ, ਨੱਚਣਾ ਪੈਂਦਾ ਜੀ, ਭਰਾ ਦਾ ਵਿਆਹ ਸੀ।
ਚਲੋ ਚਾਹੀਦਾ ਜੀ, ਚਾਅ ਰੌਣਕ ਮੇਲਾ ਤੁਹਾਨੂੰ ਪਤਾ ਫਿਰ ਚਾਹੀਦਾ ਕੋਈ 1-2 ਦਿਨ ਤੱਕ ਕਰਨਾ ਪੈਂਦਾ।
ਹਾਂਜੀ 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 ਹਾਂਜੀ
ਤੇ ਡਾਕਟਰ ਸਾਹਿਬ ਅੱਜ ਆਪਣੇ ਕੋਲ 4 ਵੈੜਾਂ, 2 ਗੱਭਣ, 2 ਸੂਈਆਂ।
ਹਾਂਜੀ ਹਾਂਜੀ ਸੰਧੂ ਸਾਹਿਬ, ਆਪਣੇ ਤੋਂ 2 ਸੂਈਆਂ ਤੇ 2 ਗੱਬਣਾ ਵੈੜਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਸ਼ੁਰੂਆਤ ਕਰਾਂਗੇ ਆਪਾਂ ਪਹਿਲਾਂ ਇੱਕ ਪਹਿਲੇ ਨੰਬਰ ਤੇ ਤੁਸੀਂ ਦੇਖ ਰਹੇ ਜੇ ਗੱਭਣ ਵੈੜ ਆ ਤਿਆਰੀ ਵਾਲੀ। ਤੇ ਡਾਕਟਰ ਸਾਹਿਬ ਇਹਦੀ ਕੀ ਡਿਟੇਲ ਆ?
ਇਹ ਪਹਿਲਣ ਗੱਬਣ ਆ ਜੀ ਇਹ, ਤੇ ਪਹਿਲਣ ਨੇ ਸੂਣਾ ਹੈ, ਤਿਆਰੀ 'ਚ ਆ, ਇੱਕ ਦਾ ਦਿਨ ਲੈਣਾ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ,
ਆਲਮੋਸਟ ਦੋਸਤੋ ਤਿਆਰੀ ਕੰਪਲੀਟ ਆ। ਪਹਿਲਣ ਵੈੜ ਪਲੂਣ ਵੱਛੀ ਸੂਣੀ ਆ, ਵੈੜ ਸੂਣੀ ਆ ਤੇ ਤਿਆਰੀ ਤੇ ਆ। ਠੀਕ ਹੈ ਜੀ, ਕੋਈ 1-2 ਦਿਨ ਸਮਾਂ ਕੱਢਦੀ ਆ, ਪੁੜੇ ਪੜੇ ਨਵਾਏ ਆ। ਠੀਕ ਆ,
ਬਿਲਕੁਲ ਤਿਆਰੀ ਹੈ ਸੰਧੂ ਸਾਹਿਬ, ਇੱਕ ਦਿਨ ਲੈ ਜੇ, 2 ਦਿਨ ਲੈ ਜੇ।
ਦੇਖੋ ਜੀ। ਠੀਕ ਹੈ ਜੀ।
ਬਾਕੀ ਦੇਖ ਵੇਖ ਲਓ ਕਿੱਡੀ ਸੋਹਣੀ, ਥਾਂ ਥੁਣ ਵੀ ਬਹੁਤ ਲੇਵਾ ਸਾਫ ਸੁਥਰਾ ਲੱਗਾ ਜੀ।
ਲਓ ਜੀ, ਹਵਾਨੇ ਲੇਵੇ ਦੀ ਦੋਸਤੋ ਸਾਫ ਸੁਥਰੀ ਆ, 4 ਥਣ ਆ। ਦੱਸਣਯੋਗ ਗੱਲ ਆ ਜਿਹੜੀ, ਠੀਕ ਆ ਜੀ, ਕਿਸੇ ਤਰ੍ਹਾਂ ਦੀ ਕੋਈ ਫੋਟ ਜਾਂ ਬੱਚਾ ਐਕਸਟਰਾ ਨਹੀਂ ਲੱਗਾ ਨਾਲ। 4 ਥਣ ਆ, ਵੰਡ ਵੁੰਡ ਆਪਸੀ ਚੰਗੀ ਹੈ ਤੇ ਹਾਈਟ ਮੀਡੀਅਮ ਦੇ ਵਿੱਚ, ਚੌੜਾ ਪਿੱਠ ਪੁੜਾ। ਅੱਜ ਭਲਕ ਜਿਹੜੀ ਦੋਸਤੋ ਤਿਆਰੀ ਆ, ਵੈਸੇ ਤਿਆਰੀ ਕੰਪਲੀਟ ਆ, ਇੱਕ ਅੱਧੇ ਦਿਨ ਤੱਕ ਜਿਹੜੀ ਸੂਪੂਗੀ। ਵੈਸੇ
ਕ੍ਰੋਸ ਆ ਥੋੜੀ ਸੰਧੂ ਸਾਹਿਬ ਲਲੇ, ਗਰਮੀ ਵੀ ਨਹੀਂ ਮਨਾਉਣੀ।
HF ਦੇ ਵਿੱਚ ਕ੍ਰਾਸ ਆ।
HF ਚ ਕ੍ਰੋਸ ਚ ਆ ਜਾਂਦੀ ਆ, ਵੇਖ ਲਓ।
ਠੀਕ ਹੈ ਜੀ,
ਹਾਂਜੀ, ਗਰਮੀ ਗੁਰਮੀ ਨਹੀਂ ਇੰਨੇ ਮਨਾਉਣੀ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ, ਬਾਕੀ ਥਾਂ ਥੁਣ ਵੀ ਸੰਧੂ ਸਾਹਿਬ ਕਰੋ ਲਾਗੇ, ਬਹੁਤ ਠੰਡੀ ਸੀਲ। ਉੱਪਰੇ ਘਰੋਂ ਆਈ ਸੰਧੂ ਸਾਹਿਬ, ਥੋੜਾ
ਕੋਈ ਨਹੀਂ, ਥੋੜਾ ਜਿਹਾ ਨਵੀਂ ਥਾਂ ਤੇ ਜਾ ਕੇ ਪਸ਼ੂ ਮਾੜਾ ਜਿਹਾ ਕਰਦਾ ਹੀ।
ਹੋ ਜਾਂਦਾ ਜੀ, ਨਵੀਂ ਜਗ੍ਹਾ ਤੋਂ ਆਉਂਦੀ ਹੈ ਨਾ ਜਦੋਂ।
ਬਾਕੀ ਬਰਾਬਰੂ ਚੌ ਥਣਾਂ ਦਾ ਪੂਰਾ ਜੀ।
ਮੈਂ ਨਾ ਸੰਧੂ ਸਾਹਿਬ ਤੁਹਾਨੂੰ ਪਤਾ ਅੱਗੇ ਵੀ ਕਹਿ ਦਈਦਾ ਭੂਰ ਦੀ ਪਿੱਛੇ ਦੀ ਆਪਣੀ ਗਰੰਟੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ। ਆ ਤੋਰ ਲਓ ਜੀ। ਲਓ ਦੋਸਤੋ, ਠੀਕ ਆ ਜੀ। ਸੋ ਅਡਰ ਉਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ, ਫਿਕਸ ਅਡਰ ਦੇ ਵਿੱਚ ਆ ਦੋਸਤੋ, ਬਿਲਕੁਲ ਗੁਲਾਬੀ ਪਿੰਕ ਅਡਰ। ਹਵਾਨੇ ਲੇਵੇ ਦੀ ਸਾਫ ਸੁਥਰੀ ਆ ਬੈੜ। ਪਹਿਲਾ ਸੂਆ ਦੋਸਤੋ ਸੂਣ ਜਾ ਰਹੀ ਆ। ਥਣ ਥੁਣ ਕਰਮਾਂ ਵਾਲੀ ਬਹੁਤ ਸੋਹਣਾ ਕੱਢਿਆ ਹੋਊਗੀ, ਠੀਕ ਆ ਜੀ। ਹੁਣ ਵੀ ਤਕਰੀਬਨ ਤੁਸੀਂ ਦੇਖੋਗੇ ਹੱਥੀ ਚਵਾਈ ਵਾਲਾ ਥਣ।
ਵੈਸੇ ਵੀ ਸੰਧੂ ਸਾਹਿਬ ਹੱਥੀ ਚਵਾਈ ਵਾਲਾ ਏ, ਗਰਮੀ ਨਹੀਂ ਜੀ ਬਣਾਉਣੀ ਇਹਨੇ। ਬਾਕੀ ਆਪਾਂ ਫੁਲਕਾਰੀ ਵੀ ਲਾ ਦਿੰਦੇ ਆ।
ਆਹ ਦੇਖੋ ਜੀ।
ਦੇਖ ਦੁੱਖ ਬਹੁਤ ਸੋਹਣੀ ਸੰਧੂ ਸਾਹਿਬ ਦੀ।
ਸਭ ਤੋਂ ਜਿਹੜੀ ਅਹਿਮ ਗੱਲ ਆ ਦੋਸਤੋ, ਗਰਮੀ ਦਾ ਦਿਨ ਆ, ਸੀਜ਼ਨ ਗਰਮੀ ਦਾ ਜਿਹੜਾ ਹੁਣ ਚੱਲ ਰਿਹਾ, ਕ੍ਰੋਸ ਅੰਗ ਦੇ ਵਿੱਚ ਵੀਰ ਵਧੇਰੇ ਖਰੀਦਣੀਆਂ ਪਸੰਦ ਕਰਦੇ ਆ ਵੈੜਾਂ, ਤੇ ਕ੍ਰੋਸ ਅੰਗ ਦੇ ਵਿੱਚ ਆ। ਤੇ ਡਾਕਟਰ ਸਾਹਿਬ ਕੀ ਇਹਦੀ ਡਿਮਾਂਡ ਕਰਦੇ ਪਏ ਜੀ?
ਸੰਧੂ ਸਾਹਿਬ ਮੁੱਲ ਕਰਨ ਨੂੰ ਜੋ ਮਰਜ਼ੀ ਕਰ ਲਈ, 80,000 ਦੀ ਦੇ ਦਾਂਗੇ।
80,000 ਦੀ।
ਹਾਂਜੀ।
ਵੀ ਜ਼ਿਆਦਾ ਮਹਿੰਗਾ ਨਾ ਕਿਸੇ ਨੂੰ ਜਾਪੇ, ਬਿਲਕੁਲ ਜਾਇਜ਼ ਜਾਇਜ਼।
ਨਾ ਨਾ ਸੰਧੂ ਸਾਹਿਬ ਜਾਇਜ਼ 1000 ਰੁਪਇਆ ਹੋਰ ਛੱਡ ਦਾਂਗੇ।
ਠੀਕ ਹੈ ਜੀ,
ਹਾਂਜੀ, 1000 ਘੱਟ 80 ਦੇ ਦਾਂਗੇ।
ਠੀਕ ਹੈ ਜੀ।
ਬਾਕੀ ਵੈੜ ਹੀ ਵੇਖ ਲਓ ਜੀ ਕਿੰਨੀ ਸੋਹਣੀ ਸੀਲਸ ਲੱਗ ਗਿਆ।
ਲਓ ਜੀ ਦੋਸਤੋ, ਕਰੋ ਚੈੱਕ। 80,000 ਦੇ ਵਿੱਚੋਂ 1000 ਲੈਸ ਹੋ ਜੂਗੀ ਦੋਸਤੋ ਕਿਸੇ ਵੀਰ ਦੇ ਬਿਲਕੁਲ ਸੌਦੇ ਕਰਨ ਤੋਂ ਬਾਅਦ।
ਬਿਲਕੁਲ ਜਾਇਜ਼ ਮੁੱਲ ਜੇ ਸੰਧੂ ਸਾਹਿਬ, ਲੈਣ ਦੇਣ ਵਾਲੀ ਗੱਲ। ਲੇਵਾ ਵੀ ਕਿੰਨਾ ਸਾਫ ਆ ਵੇਖ ਲਓ।
ਠੀਕ ਆ ਜੀ, ਠੀਕ ਆ। ਚੰਗੀ ਆ ਬੈੜ। ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਧਰ ਖੜੀ ਜਰਸੀ ਜੀ।
ਇਹ ਜੀ ਸੂਈ ਆ ਤੇ ਛੇਵਾਂ ਦਿਨ ਸੂਈ ਨੂੰ ਹੋਇਆ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ?
ਸੂਆ ਦੂਜਾ ਜੀ।
ਦੂਸਰੇ ਸੂਏ ਆ।
ਹਾਂਜੀ।
ਸੈਕਿੰਡ ਟਾਈਮਰ ਆ ਦੋਸਤੋ, ਦੂਜਾ ਸੂਆ, 6 ਦਿਨਾਂ ਦੀ ਸੂਈ ਆ। ਬੱਚਾ ਮਗਰ ਤੇ ਮਗਰ ਵੱਛੀ ਆ।
ਇਹਦੇ ਵੱਛੀ ਜੀ।
ਨਾੜੂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਨਾੜੂ ਬੱਚੇ ਦੇ ਨਾਲ।
ਹਾਂਜੀ ਹਾਂਜੀ।
ਆਹ ਦੇਖੋ ਜੀ, ਠੀਕ ਆ। ਸੋ ਜਰਸੀ ਕ੍ਰਾਸ ਆ ਦੋਸਤੋ, ਜਰਸੀ ਦੇ ਵਿੱਚ ਲਿਟਲ ਬਿਟ ਕ੍ਰਾਸ ਹੈਗਾ, ਠੀਕ ਆ ਜੀ। ਹੋਰ ਬਰੀਡ ਦਾ ਵੈਸੇ ਜੇ ਕਲਰ ਨੂੰ ਦੇਖੀਏ ਤੇ ਯਾਰ ਸ਼ਹਿਰ ਦੇ ਕਲਰ ਦਾ ਜਿਹੜਾ ਮੇਲ ਜੋਲ ਖਾਂਦੀ ਆ।
ਤੇ ਬਾਕੀ ਵੱਛੀ ਸਗੋਂ HF ਚ ਆ ਗਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਸੋ ਬਾਕੀ ਜਿਹੜਾ ਦੋਸਤੋ ਬੱਚਾ ਮਗਰ HF breed ਦਾ ਸੀਮਨ ਲਵਾਇਆ ਤੇ HF ਦਾ ਮਗਰ ਬੱਚਾ।
ਬਾਕੀ ਠੰਡੀ ਸੀਲ ਲੱਗ ਗਿਆ ਜੀ। ਇੱਧਰ ਦੇਖੋ ਸੰਧੂ ਸਾਹਿਬ, ਜਿਸ ਤਰ੍ਹਾਂ ਕੋਈ ਮਰਜ਼ੀ ਵੀਰ ਭੈਣ ਭਰਾ ਬਹਿ ਜੇ।
ਅੱਛਾ ਜੀ, ਐ ਪੂਰੀ ਠੰਡੀ ਧੀਰੀ ਸੀਲ ਸਲਾਗ।
ਮੈਂ ਨਾ ਸੰਧੂ ਸਾਹਿਬ ਇੱਧਰ ਦੇਖੋ, ਮਗਰਲੇ ਨਾਲ ਮਗਰਲਾ ਚੁਣਾ,
ਲਓ ਦੋਸਤੋ, ਬਰਫ਼ ਦੇ ਗੋਲੇ ਆ ਵੇਖੋ।
ਬਹੁਤ ਠੰਡੀ ਸੀਲ ਸਲਾ।
ਅੱਛਾ ਡਾਕਟਰ, ਬੌਲੇ ਤੋਂ ਬਾਹਰ ਆ ਗਈ ਆ।
ਹਾਂਜੀ ਹਾਂਜੀ।
6 ਦਿਨਾਂ ਦੇ ਦੌਰਾਨ ਹੁਣ ਵੈਸੇ ਕਿੰਨਾ ਕੁ ਦੁੱਧ ਆਪਾਂ ਚੋ ਰਹੇ?
ਇਹ ਵਕਤ 15 ਲੀਟਰ ਜੀ, ਉਤਰਾ 16 ਹੀ ਹੋਊਗਾ, ਆਪਾਂ 15 ਹੀ ਆਖਣਾ।
15 ਲੀਟਰ। ਠੀਕ ਆ ਜੀ।
ਹਾਂਜੀ ਹਾਂਜੀ।
ਵੀ ਖੁੱਲਾ ਡੁੱਲਾ 15, ਮਤਲਬ ਕਿ 15
15 ਲੀਟਰ ਹੈਗਾ ਜੀ। ਉਤਰਾ ਵੈਸੇ ਪੀਕ ਤੇ ਉਹਨਾਂ ਨਾਲ ਤੁਹਾਨੂੰ ਪਤਾ 20 ਲੀਟਰ ਆਰਾਮ ਨਾਲ ਕੱਢੀ ਜਾਣਾ ਨੇ।
ਕੋਈ 20-25 ਦਿਨਾਂ ਦੇ ਦੌਰਾਨ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਤੁਹਾਨੂੰ ਇੰਨੇ ਟਾਈਮ 'ਚ ਚਲੋ ਇੰਨਾ ਬਹੁਤ ਹੋ ਜਾਂਦਾ ਜੀ ਗਰਮੀ ਦੇ ਹਿਸਾਬ ਨਾਲ, ਕਿਉਂ ਅਜੇ ਵੰਡ ਵੁੰਡ ਵੀ ਹਿਸਾਬ ਨਾਲ ਸਾਰਿਆਂ ਨੂੰ ਡੰਗਰਾਂ ਨੂੰ ਪਾਉਣਾ ਪੈਂਦਾ ਜੀ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਲਓ ਦੋਸਤੋ, ਵੈਸੇ ਗੱਲ ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ, ਗਰਮੀ ਇੰਨੀ ਕੁ ਜ਼ਿਆਦੀ ਆ ਤੇ ਉਹਦੇ ਕਾਰਨ ਕਿਤੇ ਨਾ ਕਿਤੇ 5-5 4-4 ਕਿਲੋ ਪਸ਼ੂ ਸਾਰੇ ਡਾਊਨ ਗਏ ਆ ਤੇ ਪੀਕ ਤੇ ਵੀ ਆ ਗਈ ਕਰਮਾਂ ਵਾਲੀ, ਥੋੜੇ ਜਿਹੇ ਦਿਨ ਫਰਕ ਕੇ ਆ ਜਾਣਗੇ, ਜਿਵੇਂ ਥੋੜਾ ਜਿਹਾ ਆਪਾਂ ਕਹਿ ਲਈਏ ਵੀ ਮੀਂਹ ਕਣੀ ਪੈਣਾ ਸ਼ੁਰੂ ਹੋ ਗਿਆ, ਥੋੜਾ ਜਿਹਾ ਫਰਕ ਹੋ ਜਾਊਗਾ।
ਸੰਧੂ ਸਾਹਿਬ ਜਦੋਂ ਮੌਸਮ ਥੋੜਾ ਚੰਗਾ ਹੋ ਗਿਆ ਤੁਹਾਨੂੰ ਪਤਾ ਵੀ
ਠੀਕ ਆ ਜੀ।
ਇਹਨਾਂ ਦੇ ਦੁੱਧ ਇੰਨਾ ਹੀ ਬਹੁਤ ਹੋ ਜਾਂਦਾ ਜੀ, 20 ਲੀਟਰ ਬਹੁਤ ਦੁੱਧ ਹੋ ਜਾਂਦਾ ਜੀ ਇਹਨਾਂ ਥੱਲੇ।
ਬਾਕੀ ਫੇਸ ਕੁਆਲਿਟੀ ਬੜੀ ਸੋਹਣੀ ਆ, ਉਤਰਾ ਵੀ ਸੀਲਸ ਲੱਗ ਗਿਆ।
ਹਾਂ, ਸੋ ਫੇਸ ਕੁਆਲਿਟੀ ਦੋਸਤੋ ਮੋਸਟਲੀ ਆਪਾਂ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ। ਵੇਖੋਗੇ ਤੁਸੀਂ ਜਿੰਨਾ ਵੀ ਪੱਕ ਹੈਗਾ ਫੇਸ ਕੁਆਲਿਟੀ ਵੱਲੋਂ ਤੇ ਜਰਸੀ ਬਰੀਡ ਦੇ ਵਿੱਚ ਹੀ ਆ।
ਬਾਕੀ ਜਰਸੀਆਂ ਤਾਂ ਬਹੁਤ ਛੋਟੇ ਕੱਦ 'ਚ ਹੁੰਦੀਆਂ, ਵੇਖ ਲਓ ਜੀ ਕਿੱਡੀ ਆ।
ਹਾਂਜੀ,
ਕੱਦ ਦੀ ਵੀ ਠੰਡੀ, ਫਿਰ ਸੀਲ ਸਲੱਗ ਇੰਨੀ ਜ਼ਿਆਦੀ ਵੀ ਗੱਲ ਹੀ ਛੱਡ ਦੋ।
ਠੀਕ ਹੈ ਜੀ। ਆ ਫੇਸ ਮਾੜਾ ਦਿਖਾਈਏ ਇਹਨੂੰ।
ਹਾਂਜੀ ਹਾਂਜੀ ਸੰਧੂ ਸਾਹਿਬ ਵੇਖੋ ਜੀ, ਫੇਸ ਕੁਆਲਿਟੀ ਵੇਖੋ,
ਲਓ ਜੀ।
ਫੇਸ ਕੁਆਲਿਟੀ ਬਹੁਤ ਸੋਹਣੀ ਹੈ ਜੀ। ਫਿਰ ਇਸ ਤਰ੍ਹਾਂ ਹੀ, ਇਹ ਨਹੀਂ ਕੋਈ ਰੱਸਾ ਉੱਤੇ ਸੁੱਟਦੇ ਕੋਈ।
ਆ ਲਓ ਡਾਕਟਰ, ਇਹਨੂੰ ਆਪਾਂ ਕਹਿ ਸਕਦੇ ਵੀ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਹਨਾ, ਵੀ ਵੰਡ ਵੁੰਡ ਵੇਖੋ ਵੀ ਚੌਂ ਗੁੱਠਾਂ ਦੇ।
ਹਾਂਜੀ ਹਾਂਜੀ ਹਾਂਜੀ, ਪੀੜੀਆਂ ਦੇ ਭਾਵੇਂ ਉੱਤੇ ਰੱਸਾ ਸੁੱਟ ਕੇ ਨਾ ਇਸ ਤਰ੍ਹਾਂ ਹੀ ਕੋਈ ਝੋਲੇ ਦੇਖੋ, ਬੱਚੇ ਦਾ ਵੀ ਨਹੀਂ ਕਰਦੀ ਮਾਸਾ ਵੀ।
ਹਾਂ, ਲਓ ਵੀ ਦੋਸਤੋ, ਠੀਕ ਹੈ। ਹਾਂ,
ਠੰਡੀ ਸੀਲ ਸਲੱਗ ਆ, ਨਸਲ ਕੁਆਲਿਟੀ ਵਾਲੀ ਵਹਿੜ ਆ।
ਲਓ ਵੀ ਦੋਸਤੋ, ਨਸਲ ਬਰੀਡ ਦੇ ਵਿੱਚ ਵੀ ਤੁਹਾਨੂੰ ਜਿਹੜੀ ਆਪਾਂ ਮੈਂਸ਼ਨ ਕਰ ਦਿੱਤੀ ਆ ਤੇ ਜਰਸੀ ਦਾ ਪੱਖ ਵੀ ਹੈਗਾ ਇਹਦੇ ਚ ਕਿਤੇ ਨਾ ਕਿਤੇ। ਜੇ ਕਲਰ ਨੂੰ ਦੇਖੀਏ ਤਾਂ ਯਾਰ ਸ਼ਹਿਰ ਦਾ ਵਿੱਚ ਥੋੜਾ ਬਹੁਤਾ ਲਿਟਲ ਬਿਟ ਮਿਕਸ ਹੈਗਾ ਤੇ ਸੋਹਣੇ ਸਰੀਰਕ ਢਾਂਚੇ ਦੀ ਆ, ਮਜ਼ਬੂਤ ਫਲੈਟ, ਉੱਪਰੋਂ ਪੂਰੀ ਫਲੈਟ ਆ, ਠੀਕ ਆ ਜੀ।
ਐਰ ਸ਼ਹਿਰ ਦਾ
ਬਾਕੀ ਆਰਡਰ ਉਡਰ ਕੁਆਲਿਟੀ ਚੰਗੀ ਆ। ਸੋ 15 ਲੀਟਰ ਦੀ ਮਿਲਕਿੰਗ ਹੁਣ ਕਰਵਾ ਰਹੀ ਆ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ। ਅੱਜ 6-7 ਦਿਨਾਂ ਦੀ ਸੂਈ ਆ, ਮਗਰ ਵੱਛੀ ਆ। ਸੋ ਬੱਚੇ ਦੇ ਨਾਲ ਨਾੜੂ ਆ, ਤਕਰੀਬਨ ਤੁਸੀਂ ਦੇਖ ਹੀ ਲਿਆ, ਠੀਕ ਆ। ਤੇ ਹਵਾਨੇ ਲੇਵਾ ਬਹੁਤ ਸੋਹਣਾ, ਟਿਕਾਣੇ ਤੇ ਬਿਲਕੁਲ ਥਣ ਭਾਂਡਾ ਲੱਗਾ, ਵਿਰਲ ਵੁਰਲ ਕਾਫੀ ਸੋਹਣੀ ਆ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚਵਾਈ ਹੋ ਸਕਦੀ ਆ।
ਵੇਖ ਲਓ ਜੀ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭੈਣ ਭਰਾ।
ਤੇ ਆਪਾਂ ਕਹਿ ਸਕਦੇ ਵੀ ਹੱਥ ਨਾਲ ਹੱਥ ਨਹੀਂ ਭਿੜਦਾ, ਠੀਕ ਆ ਜੀ। ਆਹ ਦੇਖੋ,
ਅਗਲੇ ਬੰਨੇ ਵੀ ਥਣ ਥੁਣ ਐਨ ਚੰਗੀ ਤਰ੍ਹਾਂ ਚੈੱਕ ਕਰਾ ਦਿਓ ਸਾਨੂੰ।
ਆਹ ਦੇਖੋ ਜੀ,
ਥਣ ਲੇਵੇ ਦੀ ਨਾੜਾਂ ਨਾਲ ਲੇਵਾ ਜੀ।
ਠੀਕ ਆ। ਤੇ ਸਾਹਿਬ ਇਹਦਾ ਕੀ ਕਰਦੇ ਵੀਰ ਮੁੱਲ?
ਮੁੱਲ ਸੇਮ ਹੀ ਆ ਸੰਧੂ ਸਾਹਿਬ, ਦੋਵਾਂ ਦੇ ਜਿਹੜੀ ਚੰਗੀ ਲੱਗਦੀ ਨਾ ਸੇਮ ਹੀ ਮੁੱਲ ਹੈ ਜੀ। ਹਾਂਜੀ ਹਾਂਜੀ
ਸੇਮ ਸਾਈਜ਼ ਹੈ, ਨਹੀਂ ਪਤਲੋ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਵੀ 80 80 ਚ ਛੋੜ ਕਰਨੀ ਫਿਰ।
ਕਰ ਦਾਂਗੇ ਸੰਧੂ ਸਾਹਿਬ ਹਜ਼ਾਰ ਹਜ਼ਾਰ ਰੁਪਈਆ।
ਅੱਛਾ ਜੀ, ਚਲ ਹੋਰ ਵੀ ਕੋਈ ਭੈਣ ਭਰਾ ਕੋਈ ਸ਼ੌਕੀਨ ਆਇਆ ਤੇ ਕਰ ਦਿਓ ਜੀ ਖੁੱਲੇ ਡੁੱਲੇ।
ਹਾਂਜੀ ਹਾਂਜੀ, ਕੋਈ ਦੂਰੋਂ ਨੇੜੇ ਆਉਂਦਾ ਵੀਰ ਭੈਣ ਭਰਾ ਤੇ ਬਾਕੀ ਕੋਈ ਨਹੀਂ, ਮੌਕੇ ਤੇ ਮਾਨ ਤਾਨ ਕਰਦਾ।
ਹਾਂ, ਠੀਕ ਹੈ ਜੀ। ਲਓ ਦੋਸਤੋ, ਵੈਸੇ ਨਸਲ ਬਰੀਡ ਬਹੁਤ ਸੋਹਣੀ ਹੈ, ਬਹੁਤ ਪਿਆਰੀ ਇਹ ਵੈੜ ਆ, ਚੰਗੀ ਫੇਸ ਕੁਆਲਿਟੀ ਦੇ ਵਿੱਚ, ਬਹੁਤ ਸੋਹਣੇ ਥਣ ਭਾਂਡੇ ਦੇ ਵਿੱਚ ਹੱਥ ਪਾ ਸਕਦੇ ਜੇ ਤੁਸੀਂ, ਠੀਕ ਆ ਜੀ।
ਬਾਕੀ ਠੰਡੀ ਸੀਲ ਸਲੱਗ ਸਭ ਤੋਂ ਵੱਡੀ ਗੱਲ ਹੈ ਜੀ, ਉਹ ਵੀ ਠੰਡੀ ਬਿਲਕੁਲ ਇਸ ਤਰ੍ਹਾਂ ਹੀ ਕੋਈ ਬਹਿ ਜੇ।
ਤੇ ਹਾਂਜੀ ਹਾਂਜੀ,
ਥੋੜਾ ਜਿਹਾ ਤੁਹਾਨੂੰ ਪਤਾ ਜੋ ਨਵਾਂ ਨਵਾਂ ਪਸ਼ੂ ਆਉਂਦਾ ਕੋਈ ਵੀ।
ਬਿਲਕੁਲ ਜੀ ਬਿਲਕੁਲ। ਤੇ ਸਾਹਿਬ ਅੱਗੇ ਆਪਣੇ ਕੋਲ ਵੀਰ ਆ ਜਿਹੜੀ ਆ ਗਈ ਇਹ ਨਸਲ।
ਇਹ ਵੀ ਕ੍ਰੋਸ ਦੇ ਵਿੱਚ ਆ ਜੀ, ਸ਼ਾਹੀ ਆ ਕ੍ਰੋਸ ਚ ਲਾ ਲਓ ਜਾਂ ਗਿਰ, ਮੱਥਾ ਵੇਖੀਏ ਤੇ ਗਿਰ ਕ੍ਰੋਸ ਚ ਆ ਜਾਂਦਾ ਜੀ, ਮੱਥਾ ਚੌੜੇ ਮੱਥੇ ਦੀ ਆ।
ਹੂੰ ਹਾਂ, ਲਓ ਦੋਸਤੋ, ਕਿਤੇ ਨਾ ਕਿਤੇ ਸਾਹੀਵਾਲ ਜਾਂ ਥੋੜਾ ਜਿਹਾ ਕਿਤੇ ਨਾ ਕਿਤੇ ਥਾਰ ਪਾਰਕਰ ਦਾ ਵਿੱਚ ਕ੍ਰਾਸ ਆ ਵੀ ਹੈਗਾ, ਠੀਕ ਆ ਜੀ।
ਹਾਂਜੀ, ਬਾਕੀ ਥਾਨ ਥੁਣ ਵੀ ਹਾਂਜੀ ਆ ਮੱਥਾ ਚੈੱਕ ਕਰੋ ਵੀ ਕਿੰਨਾ ਵੇਖੋ। ਤੇ ਠੰਡੀ ਸੀਲ ਸਲੱਗ ਸੰਧੂ ਸਾਹਿਬ ਇੰਨੀ ਜ਼ਿਆਦੀ ਨਾ ਕੋਈ ਬੱਚਾ ਬਹਿ ਜੇ ਤੇ ਥਣ ਲੇਵਾ ਬਹੁਤ ਕੱਢੂਗੀ।
ਸੋ ਫੇਸ ਫੂਸ ਕੁਆਲਿਟੀ ਤੋਂ ਤੁਸੀਂ ਦੇਖ ਸਕਦੇ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ
ਰੁਕ ਰੁਕ ਦਾ ਥਣ ਆ ਦੋਸਤੋ, ਇਹ ਗੱਬਣ ਵੈੜ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ, ਠੀਕ ਹੈ ਜੀ। ਗੱਬਣ ਆ ਤੇ ਦਿਨ ਲੈ ਜੂ ਅਜੇ 8-7।
ਹਾਂ ਸੰਧੂ ਸਾਹਿਬ 7-8 ਦਿਨ ਲੱਗ ਜੂਗੀ।
ਹਾਂ,
ਇਹ ਪਿਛਲੇ ਸੂਏ ਸੰਧੂ ਸਾਹਿਬ ਆਪਾਂ ਵੇਖੀ ਆ ਸੂਈ ਵੀ।
ਆ ਨਹੀਂ, ਪਿਛਲੇ ਸੂਬੇ ਆਪਣੇ ਕੋਲੋਂ ਗਈ ਕਿ ਗਾਂਹ ਵੇਖੀ ਕਿਤੋਂ?
ਇਹ ਸੰਧੂ ਸਾਹਿਬ ਆਪਣਾ ਯਾਰ ਬੇਲੀ ਸੀ ਤੇ ਸਾਰੀ ਜਿਹੜੀ ਵੀਡੀਓ ਪਈ 22 ਲੀਟਰ ਪਹਿਲੇ ਨੇ ਦੁੱਧ ਕੱਢਿਆ ਜੀ।
ਅੱਛਾ ਜੀ। ਹਾਂ ਹਾਂ।
ਤੇ ਹੁਣ ਇਹ ਸੈਕਿੰਡ ਟਾਈਮ ਮਾਰੇ।
ਹਾਂਜੀ ਹਾਂਜੀ, ਥਣ ਲੇਵਾ ਵਿਖਾ ਦਿਓ ਵੀ ਕਿੰਨਾ ਜ਼ਿਆਦਾ ਸਾਫ਼ ਆ।
ਲਓ ਜੀ।
ਇੱਧਰ ਦੇਖਿਓ,
ਲਓ ਦੋਸਤੋ, ਦੂਜਾ ਸੂਆ ਇਸ ਵੈੜ ਨੇ ਸੂਣਾ। ਤੇ ਥਣ ਵੈਸੇ ਦੋਸਤੋ ਕੁਆਲਿਟੀ ਤੁਹਾਨੂੰ ਦੱਸ ਹੀ ਦਿੱਤੀ ਵੀ ਦੋਹਰਾ ਥਣ ਆ, ਰੁੱਗ ਰੁੱਗ ਦਾ ਥਣ ਆ।
ਇੱਧਰ ਦੇਖੋ ਸੰਧੂ ਸਾਹਿਬ, ਇਸ ਤਰ੍ਹਾਂ ਹੀ ਕੋਈ ਬਹਿ ਜੇ, ਇੰਨੀ ਠੰਡੀ ਸੀਲ ਸਲੱਗ ਜੇ।
ਅੱਛਾ ਜੀ, ਲੈ ਵੀ ਸੀਜ਼ਨ ਬੇਸ਼ੱਕ ਦੋਸਤੋ ਗਰਮੀ ਦਾ, ਪਰ ਵੈੜ ਬਹੁਤ ਠੰਡੀ ਆ ਵੇਖੋ।
ਆ ਵੇਖ ਲਓ, ਇਹ ਨਹੀਂ ਕੋਈ ਉੱਤੋਂ ਹੀ ਵੇਖੋ ਵੀ ਕਿੰਨੀ ਚੌੜੀ ਆ, ਕਿੰਨੀ ਸੋਹਣੀ ਆ, ਸੀਲ ਸਲੱਗ ਆ।
ਹਾਂ ਠੀਕ ਹੈ ਜੀ। ਸੋ ਫੇਸ ਕੁਆਲਿਟੀ ਵੇਖੋ ਤੇ
ਵੱਡੀ ਵਹਿੜ ਆ ਸੰਧੂ ਸਾਹਿਬ, ਕੱਦ ਹੀ ਵੇਖ ਲਓ, ਹਾਈਟ ਵੀ ਇਹ ਕੋਈ ਕਹੂ ਨਾ ਆਣ ਕੇ ਵੀ ਕੱਦ ਮੀਡੀਅਮ ਆ। ਬਾਕੀ ਲੇਵਾ ਬਹੁਤ ਭਰਨਾ ਜੀ ਇਹਨੇ।
ਬਾਕੀ ਤੋਰਾ ਤਾਰਾ ਬਿਲਕੁਲ ਠੰਡੀ ਧੀਰੀ ਹੈ, ਸ਼ੀਲ ਸਾਂਸ ਸੁਭਾਅ ਦੀ, ਕੋਈ ਡਰਾਕਲ ਜੀ ਨਹੀਂ ਹੈ।
ਮੈਂ ਨਾ ਸੰਧੂ ਸਾਹਿਬ ਇੱਧਰ ਦੇਖੋ, ਨਹੀਂ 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 ਨਹੀਂ,
ਹਾਂ ਲਓ ਵੀ ਭਰਾਵੋ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਤੇ ਨਿੱਗਰ ਪਿੰਡੇ ਦੇ ਵਿੱਚ ਆ ਦੋਸਤੋ, ਪੂਰੀ ਨਿੱਗਰ ਆ। ਤੇ ਜਿੰਨੀ ਵੀ ਆ ਦੋਸਤੋ ਕੱਦ ਕਾਠ ਦੇ ਹਿਸਾਬ ਨਾਲ ਜੰਮੀ ਪਲੀ ਆ ਪੂਰੀ ਕਰਮਾਂ ਵਾਲੀ। ਤੇ ਦਿਨ ਹਜੇ 8-7 ਕੁ ਹੋਰ ਕੱਢ ਗਈ ਜਾਂ 5-7 ਕੁ ਦਿਨ ਕੱਢ ਗਈ ਤੇ ਕਰਮਾਂ ਵਾਲੀ ਹੋਰ ਥੱਲੇ ਵੱਲ ਲੂਗੀ, ਠੀਕ ਆ।
ਬੰਨ ਨਾਲੋਂ ਸੰਧੂ ਸਾਹਿਬ ਬਹੁਤ ਜ਼ਿਆਦਾ ਬੰਦੀ ਜੇ, ਲੇਵਾ ਲੈ ਕੇ ਤੁਰੇ ਨਾ ਜਾਊਗਾ।
ਸਭ ਤੋਂ ਅਹਿਮ ਗੱਲ ਆ ਜਿਹੜੀ ਦੋਸਤੋ, ਕਿਉਂਕਿ ਪੈਸੇ ਹਰ ਇੱਕ ਵੀਰ ਨੇ ਖਰਚ ਕਰਨੇ ਆ ਤੇ ਕੋਈ ਗਰਮ ਪਸ਼ੂ ਨਾ ਨਿਕਲੇ ਉਹਦਾ ਡਰ ਹੁੰਦਾ ਕਿਸੇ ਵੀਰ ਨੂੰ। ਬਾਕੀ ਤੁਹਾਨੂੰ ਆਪਾਂ ਹੱਥ ਹੁੱਥ ਲਾ ਕੇ ਪੂਰਾ ਤਸੱਲੀ ਨਾਲ ਦਿਖਾ ਦਿੱਤਾ।
ਆਪਾਂ ਤਾਂ ਸੰਧੂ ਸਾਹਿਬ ਆੜੀ ਬੱਚੀ ਆਪਾਂ ਆਈ ਬੱਚੀ ਭਾਵੇਂ ਕਿਸੇ ਨੇ ਸੂਈ ਤੋਂ ਖੜਨੀ, ਸੂਈ ਤੋਂ ਲੈ ਜੇ, ਬਿਲਕੁਲ ਠੰਡੀ ਸੀਲ ਲੱਗ, ਭਾਵੇਂ ਇਸ ਤਰ੍ਹਾਂ ਬਹਿ ਜਾਓ, ਉਧਰ ਬੱਚਾ ਵੀ ਪਿਆ, ਕੋਈ ਚੱਕਰ ਹੀ ਨਹੀਂ ਆ।
ਤੇ ਠੰਡੀ ਧੀਰੀ ਆ, ਸੀਲ ਸਲੱਗ। ਹੂੰ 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 ਸਹੀ ਆ, ਸਹੀ ਆ। ਬਾਕੀ ਇਹਦੀ ਥਣ ਦੀ ਕੁਆਲਿਟੀ ਬਹੁਤ ਸੋਹਣੀ ਲੱਗੀ ਆ ਦੋਸਤੋ, ਕਿਉਂਕਿ ਇੱਥੇ ਕੋਈ ਵੀਰ ਦੂਰੋਂ ਨੇੜਿਓਂ ਆਊਗਾ ਤੇ ਮੈਨੂੰ ਲੱਗਦਾ ਵੀ ਕੋਈ ਇਹ ਨਹੀਂ ਨਿਰਾਸ਼ ਹੋਊਗਾ ਵੀ ਯਾਰ ਥਣ ਛੋਟਾ ਜਾਂ ਵਿਖਾਇਆ ਹੋਰ ਤੇ ਨਿਕਲਿਆ ਕੁਝ ਹੋਰ।
ਇੱਧਰ ਹੀ ਲਓ ਲੇਵਾ ਸੰਧੂ ਸਾਹਿਬ, ਲੇਵਾ ਇਹ ਨਹੀਂ ਕੋਈ।
ਬਹੁਤ ਸੋਹਣਾ ਵੈਸੇ ਥਣ ਆ।
ਇੱਧਰਲੇ ਬੰਨੇ ਵੀ ਸੰਧੂ ਸਾਹਿਬ ਕਿਤੇ ਚੱਕਰ ਵੀ ਥਣ ਲੇਵੇ ਦੀ ਇੰਨੀ ਜ਼ਿਆਦਾ ਸਾਫ਼ ਹੈ ਨਾ ਵੀ ਗੱਲ ਹੀ ਛੱਡ ਦੋ, ਪਰ ਇਹ ਗੱਲਾਂ ਜੀ।
ਤੇ ਲਓ ਜੀ, ਸੋ ਢਿੱਲ ਢੁੱਲ ਬਹੁਤ ਜ਼ਿਆਦੀ ਆ ਲੇਵੇ ਦੇ ਵਿੱਚ।
ਟਾਈਮ ਵੀ ਇਹਦਾ ਕੋਈ ਜ਼ਿਆਦਾ ਨਹੀਂ, 4 ਦਿਨ ਬਾਕੀ ਆ ਜੀ ਤਰੀਕ ਵਾਰ ਦੇ ਹਿਸਾਬ ਨਾਲ।
ਠੀਕ ਹੈ ਜੀ। ਤੇ ਡਾਕਟਰ ਸਾਹਿਬ ਦੇ ਕਿੰਨੇ ਦੀ ਦਈਏ ਵੀ ਹਾਂ ਨਾ ਜਿਹੜੀ ਆ ਦੱਸੀਏ ਕਿੰਨਾ ਕਰਦੇ ਜੀ?
ਇਹ ਜਾਇਜ਼ ਹੀ ਮੁੱਲ ਆ ਜੀ ਸੰਧੂ ਸਾਹਿਬ, ਆਪਾਂ ਮੁੱਲ ਆਪਾਂ 67,000 ਰੁਪਈਆ ਤੇ 66,000 ਰੁਪਏ ਦੇ ਦਾਂਗੇ,
ਭੈਣ ਭਰਾਵਾਂ ਨੇ ਕਹਿਣਾ ਵੀ ਜ਼ਿਆਦਾ ਜਾਇਜ਼ ਨਹੀਂ ਹੈਗਾ ਫਿਰ ਹੈ।
65 ਦੀ ਦੇ ਦਾਂਗੇ ਸੰਧੂ ਸਾਹਿਬ, ਹੋਰ 1000 ਰੁਪਈਆ ਛੱਡ ਦੇਣੇ।
ਆਹ ਠੀਕ ਆ ਵੀ।
ਹਾਂਜੀ ਵੇਖ ਲਓ ਜੀ ਕਿੰਨੀ
ਲਓ ਵੀ 65,000 ਦੀ ਦੋਸਤੋ ਮਿਲ ਜੂਗੀ, ਪੂਰੀ ਨਿੱਗਰ ਤੇ ਪੂਰੀ ਜੰਮੀ ਪਲੀ ਕਰਮ ਵਾਲੀ, ਜਿੱਡੇ ਵੀ ਕੱਦ ਕਾਠ ਦੇ ਵਿੱਚ ਆ, ਪੂਰੀ ਵਜਨ ਵਜੂਦ ਵਾਲੀ।
ਲੇਵਾ ਵੀ ਸੰਧੂ ਸਾਹਿਬ ਵੇਖ ਲਓ ਕਿੰਨਾ ਪਹਾੜਲਾ ਚੱਡਾ ਲੱਗਾ, ਇਹ ਨਹੀਂ ਵੀ ਬਣੂ ਨਹੀਂ, ਫੁੱਲ ਲੇਵਾ ਕੱਢੂਗੀ। ਬਾਕੀ ਭੂਰ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਜੇ। ਕਿਸੇ ਨੇ ਆਨਲਾਈਨ ਹੀ ਮੰਗਾਉਣੀ ਨਾ, ਕਿਲੋ 2 ਕਿਲੋ ਚਵਾ ਦਾਂਗੇ ਇਸ ਤਰ੍ਹਾਂ ਵੀਡੀਓ ਕਾਲ ਦੇ ਵਿੱਚ ਜੀ।
ਲਓ ਜੀ, ਠੀਕ ਹੈ ਜੀ।
ਹਾਂ ਇਹ ਨਹੀਂ ਗੱਲ ਕੋਈ ਵੀ ਆਪਣੇ ਤੋਂ ਗੱਭਣ ਗਾਂ ਲੈਂਦਾ ਉਹਦੀ ਪਿੱਛੇ ਦੀ ਭੂਰ ਦੀ ਆਪਣੀ ਗਰੰਟੀ ਆ।
ਹਾਂ ਬਿਲਕੁਲ, ਹਾਂ
ਕੋਈ ਵੀਰ ਭੈਣ ਭਰਾ ਕਿਲੋ 2 ਕਿਲੋ ਇਸ ਤਰ੍ਹਾਂ ਹੀ ਜਿਹੜੀਆਂ ਸੂਈਆਂ ਉਹ ਵੀਡੀਓ ਕਾਲ ਚਵਾ ਦਾਂਗੇ, ਜਿਹੜੀਆਂ ਗੱਭਣਾਂ ਵੀ ਕਿਲੋ ਕਿਲੋ 2-2 ਕਿਲੋ ਚਵਾ ਦਾਂਗੇ। ਦੂਜੇ ਸੂਏ ਸੂਈ ਆ ਤੇ ਕੱਲ ਦੀ ਸੂਈ ਆ, ਤੇ ਇਹ ਵਕਤ 15-16 ਲੀਟਰ ਬੋਲਾ ਏ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਤੇ ਚਵਾਈ ਚੁਈ ਵੀ ਸੰਧੂ ਸਾਹਿਬ ਓਕੇ ਆ।
ਕੱਲ ਦੀ ਸੂਈ ਹੈ ਜੀ। ਠੀਕ ਆ। ਬੱਚਾ ਮਗਰ ਕੀ?
ਵੱਛਾ ਜੀ।
ਠੀਕ ਆ। ਤੇ ਡਾਕਟਰ ਸੂਆ ਇਹ ਪਹਿਲਾਂ ਕਿ ਦੂਜੇ ਹੋਊ ਜੀ?
ਨਹੀਂ ਨਹੀਂ, ਦੂਜੇ ਦੂਜੇ ਜੀ, ਐਵੇਂ ਆਖੀਏ ਮੂੰਹ ਤੋਂ ਫੇਸ ਕੁਆਲਿਟੀ ਤੋਂ ਤਾਂ ਪਹਿਲਾਂ ਲੱਗਦੀ ਆ, ਬਾਕੀ ਪਹਿਲਾਂ ਦਾ ਰਿਕਾਰਡ ਇਹਦਾ ਚੰਗਾ ਰਿਹਾ ਜੀ।
ਠੀਕ ਹੈ, ਠੀਕ ਹੈ। ਹੂੰ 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 ਇਹਨੂੰ ਆਪਾਂ ਕਹਿ ਸਕਦੇ ਬੋਦੀ ਵਾਲੀ ਵੱਛੀ ਹੈ, ਬੋਦੀ ਬਹੁਤ ਹੋਵੇ ਨਾ ਉੱਤੇ।
ਬੋਦੀ ਵਾਲੀ ਨੇ ਦੁੱਧ ਸੰਧੂ ਸਾਹਿਬ 26-27 ਲੀਟਰ ਪਹਿਲਾਂ ਨੇ ਭਰਿਆ ਸੀ ਇਹਨੇ।
ਹਾਂ ਹਾਂ ਵੈਸੇ
ਬਾਕੀ ਫੇਸ ਕੁਆਲਿਟੀ ਨਾਲ ਵੱਡੀ ਵੈੜ ਆ, ਕੋਈ ਛੋਟੀ। ਇੱਧਰ ਇੱਕ ਚਵਾਈ ਫਿਰ ਸੰਧੂ ਸਾਹਿਬ ਇਹ ਨਹੀਂ ਕਿ ਕੋਈ ਕਹਿ ਰਹੇ, ਇੱਧਰ ਦੇਖਿਓ
ਲਓ ਵੀ ਦੋਸਤੋ, ਠੀਕ ਆ ਜੀ। ਆਹ ਸਮਰਸੀਬਲ ਹੀ ਆ ਵੇਖੋ ਜੀ, ਠੀਕ ਆ ਜੀ।
ਧਰਤੀ ਆਹ ਵੇਖ ਲਓ ਮਗਰਲੇ ਥਣਾਂ ਦੇ ਵੀ
ਲੈ ਵੀ
ਇਹ ਕੋਈ ਵੀਰ ਭੈਣ ਭਰਾ ਆਂਦੇ ਆ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਬੇਲ ਦੀ ਵੀ ਲੰਮੀ ਆ, ਪਿੱਠ ਮੂਹਣਾ ਵੀ ਬੜਾ ਚੌੜਾ।
ਲਓ ਜੀ। ਸੋ ਚੌੜੇ ਪਿੱਠ ਪੁੜ ਦੇ ਵਿੱਚ ਆ ਦੋਸਤੋ, ਨਿੱਗਰ ਆ ਤੇ ਜਿਵੇਂ ਸੂਸਵਾ ਦੇ ਵਿੱਚ ਆ ਕਰਮਾਂ ਵਾਲੀ, ਠੀਕ ਆ। ਸੂਚ ਆਈ ਆ ਕੱਲ ਦੀ ਸੂਈ ਪਈ ਆ, ਪਲਿਆ ਪਲੀਤਾ ਮਗਰ ਬੱਛਾ।
ਹਾਂਜੀ ਹਾਂਜੀ, ਬਾਕੀ ਬੱਚਾ ਬਹੁਤ ਵੱਡਾ ਤਾਂ ਸੰਧੂ ਸਾਹਿਬ। ਹਾਂਜੀ
ਤੇ ਅੱਛਾ ਡਾਕਟਰ, ਦੁੱਧ ਵੈਸੇ ਨਾਰਮਲ ਗੱਲ ਕਰੀਏ, ਚਲੋ ਚਵਾ ਚਬੂ ਚੰਗਾ, ਤੁਹਾਡੇ ਅਕੋਰਡਿੰਗਲੀ ਕਿੰਨਾ ਕੁ ਵੈਸੇ ਦੁੱਧ ਇਹਨੂੰ ਚਵਾਉਣਾ ਚਾਹੀਦਾ ਹੈ ਇਸ ਸੀਜ਼ਨ ਦੇ ਵਿੱਚ?
ਹਾਂਜੀ, ਸੰਧੂ ਸਾਹਿਬ ਗਰਮੀ ਬਹੁਤ ਜ਼ਿਆਦਾ ਪੈਂਦੀ ਆ ਤੇ ਆਪਾਂ ਐਵੇਂ ਆਖੀ ਜਾਈਏ, ਬਾਕੀ 25 ਲੀਟਰ ਆਰਾਮ ਨਾਲ ਇਸ ਸੂਏ ਪਾ ਦੂਗੀ।
ਅੱਛਾ ਜੀ,
ਉਮੀਦ ਤੇ ਵੈਸੇ ਜਦੋਂ ਬਾਰਿਸ਼ਾਂ ਪੈਣ ਲੱਗ ਪਈਆਂ ਫਿਰ ਇਹਨੇ 30 ਲੀਟਰ ਤੋਂ ਪਲੱਸ ਹੀ ਜਾਊਗੀ। ਬਾਕੀ 30 ਤੇ ਮੰਨ ਲਓ ਕੱਢੂਗੀ ਕੱਢੂਗੀ, ਕਿਉਂਕਿ ਲੋਕ ਸਾਡੇ ਨਾਲੋਂ ਜ਼ਿਆਦਾ ਸਿਆਣੇ।
ਅੱਛਾ ਜੀ, ਠੀਕ ਹੈ ਜੀ।
ਚਮੜੀ ਵੀ ਵੇਖ ਲਓ ਵੀ ਕਿੰਨੀ ਪਤਲੀ ਚਮੜੀ ਦੀ ਆ, ਬੋਦੀ ਵਾਲੀ ਵੈੜ ਆ।
ਹੂੰ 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 ਠੀਕ ਹੈ। ਲਓ ਡਾਕਟਰ ਸਾਹਿਬ, ਖੋਲ ਕੇ ਬਾਹਰ ਦਿਖਾਈਏ।
ਇਹ ਵਕਤ ਫਿਰ ਵੀ 15-16 ਲੀਟਰ ਬੋਲੇ ਤੋਂ ਚੱਲੀ ਆ ਜੀ।
ਚੰਗੀ ਸਟਾਰਟਿੰਗ ਆ।
ਮੈਂ ਦੋ ਟਾਈਮ ਕੋਈ ਆਣ ਕੇ ਚੋਵੇ, ਤਿੰਨ ਟਾਈਮ ਚੋਵੇ, ਕੋਈ ਚੱਕਰ ਹੀ ਨਹੀਂ ਆ।
ਠੀਕ ਹੈ। ਤਾਂ ਦੋਸਤੋ ਸ਼ੁਰੂਆਤ ਚੰਗੀ ਕੀਤੀ ਆ ਵੈੜ ਨੇ, ਸਟਾਰਟਿੰਗ ਚੰਗੀ ਆ, ਕੋਈ 15-14 ਲੀਟਰ ਤੋਂ ਹੁਣ ਬੋਲੇ ਤੋਂ ਸਟਾਰਟ ਹੋਈ ਆ ਤੇ ਉਮੀਦ ਡਾਕਟਰ ਸਾਹਿਬਾਂ ਦਾ ਵੀ ਚੰਗੀ ਕਰਦੇ ਆ 20 ਤੋਂ ਪਲੱਸ ਵੈਸੇ ਵਧੀਆ ਦੁੱਧ ਚਵਾਈ ਚੱਲੂਗੀ ਇੰਨੀ ਗਰਮੀ ਦੇ ਵਿੱਚ ਵੀ। ਤੇ ਫਿਲਹਾਲ ਦੋਸਤੋ ਬਾਕੀ ਚੰਗੀ ਸੇਵਾ ਤੇ ਚੰਗੀ ਮੈਨੇਜਮੈਂਟ ਦਾ ਡਿਪੈਂਡ ਆ, ਠੀਕ ਆ ਜੀ।
ਫੇਸ ਕੁਆਲਿਟੀ ਵੀ ਸੰਧੂ ਸਾਹਿਬ ਵੇਖ ਲਓ ਵੀ ਐਂ ਲੱਗਦਾ ਪਹਿਲਣੀ ਆ ਵੈੜ।
ਕਿਉਂਕਿ ਵੈੜਾਂ ਦਾ ਕੰਮ ਆ ਦੋਸਤੋ, ਕਿਸੇ ਵੀਰ ਦਾ এনवायरमेंਟ ਜਾਂ ਚੰਗਾ ਮੈਨੇਜਮੈਂਟ ਹੋਇਆ ਤੇ ਫਿਰ ਸਵਾਦ ਵਾਲੀ ਗੱਲ ਆ, ਤੇ ਦੁੱਧ ਫੇਰ ਸੋਹਣਾ ਪਸ਼ੂ ਚਵਾ ਦੂਗਾ, ਠੀਕ ਆ। ਆਹ ਦੇਖੋ, ਸੋ ਵੇਲ ਬੂਲ ਦੀ ਸਪੈਸ਼ਲ ਹਾਈਟ ਬੇਸ਼ੱਕ ਕੋਈ ਵੀਰ ਮੀਡੀਅਮ ਮੰਨ ਲਏ, ਪਰ ਵੇਲ ਸਪੈਸ਼ਲ ਆ, ਲੰਬੀ ਲੰਬੀ ਪੂਰੀ ਆ। ਆਹ ਦੇਖੋ ਜੀ, ਝੋਲ ਝਾਲ ਬਹੁਤ ਜ਼ਿਆਦੀ ਆ, ਹਵਾਨਾ ਲੇਵਾ ਤੁਸੀਂ ਦੇਖ ਸਕਦੇ ਜੇ। ਤੇ ਮਾਰਨਿੰਗ ਡਾਕਟਰ ਸਾਹਿਬ ਫਿਰ ਚਵਾਈ ਦੂਜੇ ਡੰਗ ਦੀ ਹੋਈ ਅੱਜ?
ਹਾਂਜੀ, ਦੂਜੇ ਡੰਗ ਦੀ ਸੰਧੂ ਸਾਹਿਬ ਆਪਾਂ 7 ਲੀਟਰ ਚੋ ਕੇ ਨਾ ਬੋਲਾ ਤੇ ਬੱਚੇ ਨੂੰ ਵੀ ਪਿਆਤਾ ਸੀ।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਨਾੜ ਨੂੜ ਵੀ ਵੇਖ ਲਓ ਸੰਧੂ ਸਾਹਿਬ, ਚੈੱਕ ਕਰਾਓ ਕਰੇ ਬਹੁਤ।
ਜੇਰ ਜੂਰ ਪ੍ਰੋਪਰ ਆਪਣੇ ਘਰੇ ਪਈ ਆ, ਇੱਥੇ ਪ੍ਰੋਪਰ ਪੈ ਗਈ ਸੀਗੀ?
ਹਾਂਜੀ ਹਾਂਜੀ, ਸਾਰਾ ਕੁਝ ਜੀ ਪੂਰਾ ਪ੍ਰੋਪਰ ਹੀ। ਬਾਕੀ ਕਹਿਣ ਸਾਹਿਬ ਟੋਟੇ ਦਾ ਆਪਾਂ ਕੋਈ ਕਹਿਣ, ਤੁਹਾਨੂੰ ਪਤਾ ਵੀ ਟੋਟਾ ਰਹਿ ਗਿਆ ਹੋਵੇ, ਕੋਈ ਸੌਰੀ ਰਹਿ ਗਿਆ ਹੋਵੇ, ਬਾਕੀ ਜੇਰ ਇਹਨੇ ਕੰਪਲੀਟ ਪਾਤੀ।
ਠੀਕ ਹੈ ਜੀ, ਹਾਂ ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਜੇਰ ਜੂਰ ਪ੍ਰੋਪਰ ਪਾ ਦਿੱਤੀ ਹੈ, ਠੀਕ ਹੈ।
ਜਿਹਨੇ ਜੇਰ ਨਹੀਂ ਪਾਈ ਉਹ ਤੇ ਪੁੜਾ ਹੀ ਆ, ਵੇਖ ਲਓ ਕਿੰਨਾ ਉੱਚਾ ਦਾ ਆ ਗਿਆ, ਉਹ ਪੁੜੇ ਹੀ ਨਵਾ ਦਿੰਦੀ ਆ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਫਿਲਹਾਲ ਦੋਸਤੋ ਕੁਝ ਕੁ ਸਿੰਪਟਮ ਜਿਹੜੇ ਆ ਹੁੰਦੇ ਆ ਪਸ਼ੂ ਦੇ, ਜੇਕਰ ਕੋਈ ਜੇਰ ਟੋਟਾ ਰਹਿ ਜਾਵੇ ਤੇ ਪੁੜੇ ਨਵਾਏ ਆ, 2 3 4 ਦਿਨ ਲੱਗ ਜਾਂਦੇ ਪੁੜੇ ਆ, ਪਸ਼ੂ ਚੁੱਕਦਾ ਨਹੀਂਗਾ।
ਸੰਧੂ ਸਾਹਿਬ ਆਪਾਂ ਉਹਦੇ ਵਿੱਚ
ਫਿਲਹਾਲ ਨਿੱਗਰ ਆ, ਪਿੰਡੇ ਦੀ ਨਿੱਗਰ ਆ। ਬਾਕੀ ਮੇਰਾ ਵੀਰ ਸਾਰੇ ਵੀਰ ਖਿਡਾਰੀ ਆ, ਸਾਰੇ ਜਾਣਕਾਰ ਆ।
ਹਾਂਜੀ ਹਾਂਜੀ,
ਸੋ ਜਿਹੜਾ ਮੋਸਟਲੀ ਵੀਰ ਵਰਕ ਕਰਦੇ ਆ ਜਾਂ ਸਮਾਲ ਫਾਰਮ ਆ ਚਾਹੇ ਲਾਰਜ ਫਾਰਮ ਆ, ਨਾਰਮਲੀ ਸਾਰੇ ਵੀਰ ਖਿਡਾਰੀ ਆ, ਠੀਕ ਹੈ ਜੀ।
ਸੰਧੂ ਸਾਹਿਬ ਲੋਕ ਆਪਣੇ ਨੂੰ ਜ਼ਿਆਦਾ ਸਿਆਣੇ ਜਿਨ੍ਹਾਂ ਪਸ਼ੂ ਰੱਖੇ ਆ।
ਆ ਦੇਖੋ, ਹਾਂਜੀ। ਤੇ ਫਿਲਹਾਲ ਦੋਸਤੋ ਆਪਾਂ ਦਿਖਾ ਤੁਹਾਨੂੰ ਹਰ ਪੱਖ ਤੋਂ ਦਿੱਤੀ ਆ, ਵੈਸੇ ਵਿਥ ਵਿਰਲ ਚੰਗੀ ਆ।
ਫੇਸ ਕੁਆਲਿਟੀ ਵੀ ਸਭ ਬਿਲਕੁਲ ਓਕੇ ਆ।
ਤੇ ਆਹ ਦੇਖੋ ਜੀ, ਸੋ ਚੰਗੀਆਂ ਵਹਿੜਾਂ ਨੇ ਦੋਸਤੋ ਜਿੰਨੀਆਂ ਵੀ ਆ, ਚਾਰ ਵਹਿੜਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਚਾਰੇ ਵਹਿੜਾਂ ਚੰਗੀਆਂ ਨੇ।
ਅਗਲੇ ਬੰਨੇ ਸੰਧੂ ਸਾਹਿਬ ਥਣ ਇੱਕ ਦੀ ਵਿਖਾ ਦਿਓ, ਮੇਰੀ ਵੀਰ ਭੈਣ ਭਰਾ ਦੇ ਥਣ ਦਾ
ਠੀਕ ਹੈ ਜੀ, ਆਹ ਲਓ, ਆਹ ਦੇਖੋ। ਤੇ ਡਾਕਟਰ ਸਾਹਿਬ ਚੋਣ ਚਾਣ ਇਸੇ ਤਰ੍ਹਾਂ ਬਹਿ ਕੇ ਬਸ ਪੰਗਾ ਪੁੰਗਾ ਲੋੜ ਹੀ ਨਹੀਂ।
ਇਧਰ ਹੀ। ਓਏ ਤੇ ਸੰਧੂ ਸਾਹਿਬ ਇੱਧਰ ਦੇਖੋ,
ਆਹ ਦੇਖੋ ਦੋਸਤੋ, ਠੀਕ ਆ ਜੀ। ਸੋ ਭਰਾ ਭਰੂ ਕਾਫੀ ਸੋਹਣਾ। ਕੁਝ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਚੈੱਕ ਕਰਵਾਤੇ ਆ ਪਸ਼ੂ, ਠੀਕ ਆ ਜੀ, ਤਾਂ ਜੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਕੋਈ ਵੀਰ ਸ਼ੱਕ ਜਾਂ ਕਿੰਤੂ ਪਰੰਤੂ ਚ ਨਾ ਰਵੇ, ਠੀਕ ਆ।
ਹਾਂ ਹਾਂ, ਬੇਝਿਜਕ ਹੋ ਗਏ ਗਈ।
ਤੇ ਡਾਕਟਰ ਸਾਹਿਬ, ਇਹਦਾ ਫਿਰ ਮੁੱਲ ਵੀ ਦੱਸ ਦਈਏ, ਕੀ ਕਰਦੇ ਆ, ਕਿੱਥੋਂ ਤੱਕ ਦੇ ਦੇਣੀ ਹੈ?
ਸੰਧੂ ਸਾਹਿਬ, ਮੁੱਲ ਜੋ ਮਰਜ਼ੀ ਕਰ ਲਈਏ, 82 ਦੇ ਦਾਂਗੇ।
82 ਦੀ?
ਹਾਂਜੀ।
ਠੀਕ ਹੈ ਜੀ। ਮੈਨੂੰ ਲੱਗਦਾ ਵੀ ਅੱਜ ਸਾਰੇ ਇੱਥੇ 80 82, 75 82 ਇੱਥੇ ਘਰ ਵਾਲੇ ਹੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਵਹਿੜਾਂ ਨੇ ਅੱਜ ਟੋਟਲ 4 ਨਗ, ਠੀਕ ਹੈ ਜੀ। ਬੁਰਜ ਮਿਲਕ ਫਾਰਮ ਤੇ ਖਾਸ ਵਿਜ਼ਿਟ ਤੁਸੀਂ ਕਰਨੀ ਹੈ, ਪਿੰਡ ਵੱਡੇ ਸਭਰਾ, ਇਹਨਾਂ ਪਸ਼ੂਆਂ ਦੀ ਬਿਲਕੁਲ ਜਾਣਕਾਰੀ ਦੇ ਰਿਗਾਰਡਿੰਗ। ਤੇ ਮੇਰਾ ਵੀਰ ਆਓ ਇੱਥੇ ਨਿਰਖ ਪਰਖਾ ਤਸੱਲੀ ਕਰੋ, ਜਿੰਨੇ ਐਨੀਮਲ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਬਾਕੀ ਰੇਟ ਭਾਅ ਪੜਤਾ ਜਿੱਥੋਂ ਤੱਕ ਵੀ ਹੋ ਸਕਦਾ ਕੋਈ ਉੱਪਰ ਹੇਠਾਂ, ਉਹ ਤੁਸੀਂ ਫੋਨ ਨੰਬਰ ਤੇ ਗੱਲ ਕਰ ਲਿਓ, ਕਾਲ ਕਰ ਲਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।